ਹਾਂਜੀ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਭਾਗ ਸੋਲ੍ਹਵਾਂ। ਇਸ ਨੂੰ ਲਿਖਿਆ ਜਸਵੀਰ ਕੌਰ ਧਾਲੀਵਾਲ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਅਗਲੇ ਦਿਨ ਜਗਪਾਲ ਨੇ ਹਸਪਤਾਲ ਵਿੱਚੋਂ ਛੁੱਟੀ ਕਰ ਲਈ ਤੇ ਉਹ ਦੋਵੇਂ ਪਹਿਲਾਂ ਅਮਨ ਦੇ ਪੇਕੇ ਚਲੇ ਗਏ। ਅਮਨ ਨੇ ਚਰਨਜੀਤ ਤੇ ਰਮਨ ਦਾ ਮੂੰਹ ਮਿੱਠਾ ਕਰਵਾਇਆ। ਦਵਿੰਦਰ ਤੇ ਅਮਨ ਦਾ ਡੈਡੀ ਆਪਣੇ ਕੰਮ ਤੇ ਗਏ ਸੀ। ਅੱਜ ਚਰਨਜੀਤ ਬਹੁਤ ਖੁਸ਼ ਸੀ। ਇੱਕ ਤਾਂ ਅਮਨ ਕਈ ਦਿਨਾਂ ਬਾਅਦ ਘਰ ਆਈ ਸੀ ਤੇ ਦੂਜਾ ਉਹ ਇੰਨੇ ਵਧੀਆ ਨੰਬਰਾਂ ਨਾਲ ਪਾਸ ਹੋ ਗਈ। ਚਾਹ ਪੀਣ ਤੋਂ ਬਾਅਦ ਅਮਨ ਨੇ ਆਪਣੇ ਪੇਪਰ ਲਏ ਤੇ ਐਡਮਿਸ਼ਨ ਦਾ ਪਤਾ ਕਰਨ ਲਈ ਚਲੇ ਗਏ। ਜਗਪਾਲ ਨੇ ਜਾਂਦੇ ਹੋਏ ਅਮਨ ਦਾ ਰਿਜ਼ਲਟ ਵੀ ਕਢਵਾ ਲਿਆ। ਜਗਪਾਲ ਤੇ ਅਮਨ ਗੁਰੂ ਨਾਨਕ ਕਾਲਜ ਚਲੇ ਗਏ। ਇੱਥੇ ਹੀ ਅਮਨ ਨੇ ਅੱਗੇ ਦੋ ਸਾਲ ਦੀ ਪੜ੍ਹਾਈ ਕਰਨੀ ਸੀ। ਰਿਸੈਪਸ਼ਨ ਤੋਂ ਸਾਰੀ ਜਾਣਕਾਰੀ ਲੈ ਕੇ ਐਡਮਿਸ਼ਨ ਕਰਵਾ ਦਿੱਤੀ। ਘਰ ਨੂੰ ਵਾਪਸ ਆਉਂਦੇ ਹੀ ਅਮਨ ਨੇ ਹਰਵੀਰ ਨੂੰ ਫੋਨ ਲਾ ਲਿਆ। ਅਮਨ: ਹੈਲੋ, ਹਾਂਜੀ ਵੀਰੇ, ਕਿਵੇਂ ਹੋ? ਹਰਵੀਰ: ਬਹੁਤ ਵਧੀਆ ਅਮਨ, ਤੈਨੂੰ ਬਹੁਤ ਮੁਬਾਰਕਾਂ ਮੇਰੀ ਭੈਣ ਵਧੀਆ ਨੰਬਰਾਂ ਨਾਲ ਪਾਸ ਹੋ ਗਈ। ਅਮਨ: ਹਾਂਜੀ ਵੀਰੇ, ਤੁਹਾਨੂੰ ਵੀ ਸਵਾ ਵਧਾਈਆਂ। ਵੀਰੇ, ਮੈਂ ਤੁਹਾਨੂੰ ਦੱਸਣਾ ਸੀ, ਕਾਲਜ ਵਿੱਚ ਜਿਹੜਾ ਸਾਡੇ ਗਰੁੱਪ ਵਿੱਚ ਹਰਵਿੰਦਰ ਐ, ਉਹਨੂੰ ਤੁਹਾਡਾ ਫੋਨ ਨੰਬਰ ਚਾਹੀਦਾ ਸੀ, ਮੈਂ ਸੈਂਡ ਕਰਤਾ। ਹਰਵੀਰ: ਕੋਈ ਨਾ ਅਮਨ, ਕੁਝ ਪੁੱਛਣਾ ਹੋਊ, ਮੈਂ ਕਰ ਲੂੰ ਗੱਲ। ਜਦੋਂ ਫੋਨ ਆਇਆ। ਤੇ ਹੁਣ ਅੱਗੇ ਕੀ ਸੋਚਿਆ? ਅਮਨ: ਮੈਂ ਦਾਖਲਾ ਲਿਆ ਅਗਲੇ ਕੋਰਸ ਲਈ ਗੁਰੂ ਨਾਨਕ ਕਾਲਜ ਵਿੱਚ, ਦਸੰਬਰ ਵਿੱਚ ਕਲਾਸਾਂ ਸ਼ੁਰੂ ਹੋਣੀਆਂ। ਹਰਵੀਰ: ਵਧੀਆ, ਪੜ੍ਹਾਈ ਪੂਰੀ ਕਰਕੇ ਫਿਰ ਕੋਈ ਜੌਬ ਦੇਖ ਕੇ ਕਰ ਲਵੀਂ। ਅਮਨਦੀਪ: ਮੈਂ ਤਾਂ ਤੈਨੂੰ ਆਪਣੇ ਕੋਲ ਸੱਦ ਲੈਣਾ ਸੀ, ਪਰ ਮਾਮਾ ਜੀ ਨੇ ਤੇਰਾ ਛੇਤੀ ਵਿਆਹ ਕਰਤਾ। ਅਮਨਦੀਪ: ਕੋਈ ਨੀ ਵੀਰੇ, ਰੱਬ ਜੀ ਜੋ ਕਰਦੇ ਨੇ ਠੀਕ ਹੀ ਕਰਦੇ ਨੇ। ਜਗਪਾਲ ਵੀ ਵਧੀਆ ਸੁਭਾਅ ਦੇ ਨੇ, ਕੰਮ-ਕਾਜ ਵੀ ਉਹਨਾਂ ਦਾ ਬਹੁਤ ਵਧੀਆ ਚੱਲਦਾ। ਵੀਰੇ, ਤੁਸੀਂ ਜਗਪਾਲ ਨਾਲ ਵੀ ਗੱਲ ਕਰ ਲਓ, ਅਸੀਂ ਰਸਤੇ ਵਿੱਚ ਆਂ, ਘਰ ਵਾਪਸ ਹੀ ਆਉਂਦੇ ਸੀ। ਫਿਰ ਹਰਵੀਰ ਨੇ ਜਗਪਾਲ ਨਾਲ ਗੱਲ ਕੀਤੀ। ਉਸ ਤੋਂ ਬਾਅਦ ਫਿਰ ਅਮਨ ਨਾਲ ਗੱਲਾਂ ਕਰਨ ਲੱਗ ਗਿਆ। ਐਵੇਂ ਹੀ ਦੋਵੇਂ ਭੈਣ-ਭਰਾ ਕਿੰਨਾ ਟਾਈਮ ਗੱਲਾਂ ਕਰੀ ਗਏ। ਘਰ ਆ ਕੇ ਅਮਨ ਨੇ ਫੋਨ ਕੱਟ ਦਿੱਤਾ। ਜਗਪਾਲ: ਅਮਨ, ਤੇਰਾ ਆਸਟ੍ਰੇਲੀਆ ਜਾ ਕੇ ਪੜ੍ਹਾਈ ਕਰਨ ਦਾ ਮਨ ਸੀ, ਤੈਂ ਦੱਸਿਆ ਕਿਉਂ ਨਹੀਂ? ਅਮਨ: ਡੈਡੀ ਜੀ ਨੂੰ ਦੱਸਿਆ ਸੀ, ਉਸ ਤੋਂ ਪਹਿਲਾਂ ਡੈਡੀ ਜੀ ਨੇ ਆਪਣੇ ਦੋਵਾਂ ਦੇ ਰਿਸ਼ਤੇ ਨੂੰ ਹਾਂ ਕਰ ਦਿੱਤੀ ਸੀ। ਜਗਪਾਲ: ਅਮਨ, ਫਿਰ ਕੀ ਸੀ? ਤੈਨੂੰ ਆਪਣੇ ਸੁਪਨੇ ਬਾਰੇ ਸੋਚਣਾ ਚਾਹੀਦਾ ਸੀ। ਅਮਨ: ਨਹੀਂ ਜੀ, ਮੇਰੇ ਲਈ ਮੇਰੇ ਡੈਡੀ ਜੀ ਪਹਿਲਾਂ ਨੇ। ਜਗਪਾਲ: ਚੱਲ ਕੋਈ ਨੀ, ਤੂੰ ਹੁਣ ਆਈਲੈਟਸ ਕਰ ਲਾ, ਅਮਨ: ਨਹੀਂ ਜਗਪਾਲ, ਹੁਣ ਤਾਂ ਤੁਹਾਡੇ ਨਾਲ ਇੱਥੇ ਹੀ ਰਹਿਣਾ। ਕਹਿੰਦੇ ਹੋਏ ਜਗਪਾਲ ਦੇ ਗਲੇ ਲੱਗ ਗਈ। ਜਗਪਾਲ ਨੇ ਫਿਰ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਅਮਨ ਨਹੀਂ ਮੰਨੀ। ਉਧਰ ਐਵੇਂ ਹੀ ਤਿੰਨ ਦਿਨ ਲੰਘ ਗਏ। ਹਲੇ ਹਰਲੀਨ ਦੇ ਪਰਿਵਾਰ ਨੇ ਕੁਝ ਵੀ ਨਹੀਂ ਦੱਸਿਆ ਸੀ। ਗੁਰਵੀਰ ਨੂੰ ਹੁਣ ਇਸ ਗੱਲ ਦੀ ਫਿਕਰ ਲੱਗ ਗਈ। ਪ੍ਰੀਤੀ ਨੇ ਆਪਣੇ ਡੈਡੀ ਦੇ ਦੋਸਤ ਨੂੰ ਹਰਲੀਨ ਦੇ ਘਰੋਂ ਪਤਾ ਕਰਨ ਨੂੰ ਕਿਹਾ। ਉਧਰ ਹਰਲੀਨ ਦੀ ਭਾਬੀ ਨੇ ਹਰਲੀਨ ਨੂੰ ਹਰਵੀਰ ਦੀ ਫੋਟੋ ਦਿਖਾਈ ਤਾਂ ਹਰਲੀਨ ਇੱਕਦਮ ਹੈਰਾਨ ਹੋ ਗਈ। ਉਹ ਇੱਕਦਮ ਡਰ ਵੀ ਗਈ। ਭਾਬੀ: ਹਰਲੀਨ, ਤੇਰੇ ਲਈ ਆਹ ਮੁੰਡੇ ਦੀ ਦੱਸ ਪਈ ਐ, ਤੂੰ ਦੱਸ ਤੈਨੂੰ ਪਸੰਦ ਐ? ਡੈਡੀ ਜੀ ਹੁਣੀ ਤਾਂ ਘਰ-ਬਾਰ ਦੇਖ ਆਏ ਨੇ, ਮੁੰਡਾ ਆਸਟ੍ਰੇਲੀਆ ਵਿੱਚ ਐ, ਉਹਦੇ ਆਏ ਤੋਂ ਮੰਗਣਾ ਤੇ ਵਿਆਹ ਕਰਨਾ। ਹਰਲੀਨ: ਭਾਬੀ, ਡੈਡੀ ਜੀ ਨੇ ਪਸੰਦ ਕੀਤਾ ਤਾਂ ਸਭ ਕੁਝ ਠੀਕ ਹੀ ਆ, ਜਿੱਥੇ ਵੀ ਕਰਨਗੇ ਵਧੀਆ ਹੀ ਕਰਨਗੇ। ਭਾਬੀ: ਹਾਂ, ਫਿਰ ਡੈਡੀ ਜੀ ਨੂੰ ਤਾਂ ਪਸੰਦ ਐ। ਹਰਲੀਨ ਦੀ ਹਾਂ ਹੋਣ ਤੋਂ ਬਾਅਦ ਵਿਚੋਲੇ ਨੂੰ ਸੁਨੇਹਾ ਦੇ ਦਿੱਤਾ। ਪ੍ਰੀਤੀ ਦੇ ਡੈਡੀ ਨੇ ਗੁਰਵੀਰ ਨੂੰ ਪੁੱਛ ਲਿਆ ਕਿ ਕਦੋਂ ਆਉਣਾ ਤਾਂ ਗੁਰਵੀਰ ਨੇ ਦੋ ਦਿਨ ਬਾਅਦ ਆਉਣ ਦਾ ਦੱਸ ਦਿੱਤਾ। ਉਹਨਾਂ ਨੇ ਤਾਂ ਘਰ ਪਹਿਲਾਂ ਹੀ ਸਲਾਹ ਕੀਤੀ ਹੋਈ ਸੀ ਕਿ ਸੁਨੇਹਾ ਆਉਣ 'ਤੇ ਦੋ ਦਿਨ ਬਾਅਦ ਹੀ ਸ਼ਗਨ ਕਰ ਆਉਣਾ। ਗੁਰਵੀਰ ਨੇ ਆਪਣੇ ਮਾਮਾ ਜੀ ਨੂੰ ਦੱਸ ਦਿੱਤਾ ਕਿ ਚਰਨਜੀਤ ਮਾਮੀ ਜੀ ਨੂੰ ਪਰਸੋਂ ਭੇਜ ਦੇਣਾ। ਉਧਰ ਹਰਲੀਨ ਨੂੰ ਯਕੀਨ ਨਹੀਂ ਆਉਂਦਾ ਸੀ ਕਿ ਹਰਵੀਰ ਨਾਲ ਉਸਦੇ ਰਿਸ਼ਤੇ ਦੀ ਗੱਲ ਚੱਲਦੀ ਐ। ਚਾਹੇ ਹਰਲੀਨ ਆਪਣੇ ਪਰਿਵਾਰ ਦੇ ਗੁੱਸੇਖੋਰ ਸੁਭਾਅ ਕਰਕੇ ਹਰਵੀਰ ਬਾਰੇ ਕਦੇ ਸੋਚ ਵੀ ਨਹੀਂ ਸਕਦੀ ਸੀ, ਪਰ ਹਰਲੀਨ ਨੂੰ ਇਸ ਗੱਲ ਦਾ ਵੀ ਬਹੁਤ ਦੁੱਖ ਸੀ ਕਿ ਮੇਰੇ ਇਸ ਡਰ ਕਰਕੇ ਹੀ ਮੈਂ ਆਪਣੀ ਸਭ ਤੋਂ ਪਿਆਰੀ ਸਹੇਲੀ ਨੂੰ ਛੱਡ ਦਿੱਤਾ ਸੀ। ਹਰਲੀਨ ਨੂੰ ਇਹ ਵੀ ਪਤਾ ਸੀ ਕਿ ਅਮਨ ਬਹੁਤ ਨਾਰਾਜ਼ ਐ। ਹਰਲੀਨ ਨੇ ਅਮਨ ਨੂੰ ਹੈਲੋ ਦਾ ਮੈਸੇਜ ਭੇਜ ਦਿੱਤਾ। ਅਮਨ ਨੇ ਕੋਈ ਰਿਪਲਾਈ ਨਹੀਂ ਕੀਤਾ। ਦੋ ਦਿਨ ਹਰਲੀਨ ਉਡੀਕਦੀ ਰਹੀ ਪਰ ਅਮਨ ਨੇ ਕੋਈ ਰਿਪਲਾਈ ਨਹੀਂ ਕੀਤਾ। ਤੀਜੇ ਦਿਨ ਸਾਰੇ ਜਣੇ ਹਰਲੀਨ ਦੇ ਪਿੰਡ ਪਹੁੰਚ ਗਏ। ਹਰਲੀਨ ਨੂੰ ਦੇਖਣ ਜਾਣਾ ਤਾਂ ਬਸ ਇੱਕ ਰਸਮ ਸੀ। ਸਰਬੀ ਹੁਣੀ ਕਰਨ ਤਾਂ ਰੋਕਾ ਹੀ ਗਏ ਸੀ। ਰਮਨ ਤੇ ਅਮਨ ਨਾਲ ਨਹੀਂ ਆਈਆਂ। ਹੁਣ ਹਰਲੀਨ ਨੂੰ ਪੱਕਾ ਯਕੀਨ ਹੋ ਗਿਆ ਸੀ ਕਿ ਅਮਨ ਬਹੁਤ ਨਾਰਾਜ਼ ਐ। ਚਾਹ ਪੀਣ ਮਗਰੋਂ ਵਿਚੋਲਾ ਹਰਲੀਨ ਦੇ ਡੈਡੀ ਨੂੰ ਕਹਿਣ ਲੱਗਿਆ ਕਿ ਭਾਈ ਕੁੜੀ ਇਹਨਾਂ ਨੂੰ ਪਸੰਦ ਏ, ਹੁਣ ਰੋਕਾ ਕਰਨ ਨੂੰ ਕਹਿੰਦੇ ਨੇ। ਹਰਲੀਨ ਦਾ ਡੈਡੀ ਵਿਚੋਲੇ ਨੂੰ ਵਿਹੜੇ ਵਿੱਚ ਲਿਜਾ ਕੇ ਕਹਿਣ ਲੱਗਿਆ ਕਿ ਮੁੰਡੇ ਆਏ ਤੋਂ ਕਰ ਲੈਂਦੇ ਰੋਕਾ, ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ ਫਿਰ ਮੁਸ਼ਕਲ ਹੋ ਜਾਣਾ। ਵਿਚੋਲਾ: ਸਰਦਾਰ ਜੀ, ਤੁਸੀਂ ਫਿਕਰ ਨਾ ਕਰੋ, ਬੰਦੇ ਤਾਂ ਸੋਨੇ ਵਰਗੇ ਖਰੇ ਨੇ। ਹਰਵੀਰ ਨੇ ਥੋੜ੍ਹੇ ਦਿਨਾਂ ਲਈ ਹੀ ਆਉਣਾ, ਉਦੋਂ ਟਾਈਮ ਘੱਟ ਹੋਣਾ। ਹਰਲੀਨ ਦੇ ਡੈਡੀ ਨੂੰ ਵਿਚੋਲੇ ਨੇ ਮਨਾ ਹੀ ਲਿਆ ਤੇ ਸਰਬੀ ਨੇ ਹਰਲੀਨ ਨੂੰ ਲੱਡੂਆਂ ਦਾ ਜੋੜਾ ਝੋਲੀ ਪਾ ਕੇ ਸ਼ਗਨ ਕਰ ਦਿੱਤਾ। ਫਿਰ ਹਰਲੀਨ ਦੀ ਮੰਮੀ ਨੇ ਵੀ ਸ਼ਗਨ ਕਰ ਦਿੱਤਾ। ਬਾਅਦ ਵਿੱਚ ਸਾਰੇ ਜਣੇ ਗੱਲਾਂ ਬਾਤਾਂ ਕਰਨ ਲੱਗੇ।
ਪ੍ਰੀਤੀ ਹਰਲੀਨ ਦੇ ਕੋਲ ਬੈਠ ਗਈ ਤੇ ਹਰਲੀਨ ਨੂੰ ਕਹਿਣ ਲੱਗੀ ਕਿ ਆਪਣਾ ਖਿਆਲ ਰੱਖੀਂ ਹਰਲੀਨ, ਹੁਣ ਤਾਂ ਤੂੰ ਸਾਡੀ ਅਮਾਨਤ ਐਂ ਇੱਥੇ। ਪ੍ਰੀਤੀ ਹਰਲੀਨ ਦੀ ਭਾਬੀ ਨੂੰ ਕਹਿਣ ਲੱਗੀ, ਭਾਬੀ ਜੀ, ਸਾਨੂੰ ਹਰਲੀਨ ਦਾ ਨੰਬਰ ਦੇ ਸਕਦੇ ਹੋ? ਅਸੀਂ ਕਦੇ-ਕਦੇ ਇਹਦੇ ਨਾਲ ਗੱਲ ਕਰ ਲਿਆ ਕਰਾਂਗੇ। ਹਰਲੀਨ ਦੀ ਭਾਬੀ ਨੇ ਪ੍ਰੀਤੀ ਦੇ ਫੋਨ 'ਤੇ ਹਰਲੀਨ ਦਾ ਨੰਬਰ ਸੇਵ ਕਰ ਦਿੱਤਾ। ਸਾਰੇ ਜਣੇ ਵਾਪਿਸ ਘਰ ਚਲੇ ਗਏ। ਹਰਵੀਰ ਨੂੰ ਆ ਕੇ ਸ਼ਾਮ ਨੂੰ ਹੀ ਫੋਨ ਕਰਕੇ ਸਭ ਕੁਝ ਦੱਸ ਦਿੱਤਾ। ਗੁਰਵੀਰ ਨੇ ਆਪਣੇ ਫੋਨ 'ਤੇ ਰੋਕੇ ਦੀਆਂ ਜੋ ਫੋਟੋ ਕੀਤੀਆਂ ਸੀ, ਉਹ ਵੀ ਹਰਵੀਰ ਨੂੰ ਭੇਜ ਦਿੱਤੀਆਂ। ਹਰਵੀਰ ਬਹੁਤ ਖੁਸ਼ ਸੀ, ਜੋ ਦਿਲ ਨੇ ਚਾਹਿਆ ਉਹਨੂੰ ਮਿਲ ਗਿਆ ਸੀ। ਗੁਰਵੀਰ ਨੇ ਸਾਰੀਆਂ ਫੋਟੋਆਂ ਅਮਨ ਤੇ ਰਮਨ ਨੂੰ ਵੀ ਦਿਖਾ ਦਿੱਤੀਆਂ, ਉਹ ਬਹੁਤ ਖੁਸ਼ ਸੀ। ਹਰਵੀਰ ਵੀਰੇ ਦਾ ਪਿਆਰ ਜੋ ਉਸਨੂੰ ਮਿਲ ਗਿਆ। ਪ੍ਰੀਤੀ ਨੇ ਹਰਲੀਨ ਦਾ ਨੰਬਰ ਹਰਵੀਰ ਨੂੰ ਭੇਜ ਦਿੱਤਾ। ਹਰਵੀਰ ਨੇ ਨੰਬਰ ਤਾਂ ਸੇਵ ਕਰ ਲਿਆ, ਪਰ ਹਰਲੀਨ ਨਾਲ ਗੱਲ ਨਾ ਕੀਤੀ, ਕਿਉਂਕਿ ਉਹ ਹਲੇ ਵੀ ਹਰਲੀਨ ਦੇ ਘਰਦਿਆਂ ਤੋਂ ਡਰਦਾ ਸੀ ਕਿ ਉਹਨਾਂ ਨੂੰ ਕੁਝ ਵੀ ਨਾ ਪਤਾ ਲੱਗੇ। ਪਰ ਪ੍ਰੀਤੀ ਕਦੇ-ਕਦੇ ਫੋਨ ਕਰਕੇ ਹਰਲੀਨ ਤੇ ਉਹਦੇ ਘਰਦਿਆਂ ਨਾਲ ਗੱਲ ਕਰ ਲੈਂਦੀ। ਐਵੇਂ ਹੀ ਮਹੀਨਾ ਲੰਘ ਗਿਆ। ਉਧਰ ਅਮਨ ਦੀਆਂ ਕਲਾਸਾਂ ਸ਼ੁਰੂ ਹੋ ਗਈਆਂ। ਅੱਜ ਉਸਦਾ ਕਾਲਜ ਦਾ ਪਹਿਲਾ ਦਿਨ ਸੀ। ਉਹ ਸਵੇਰੇ ਉੱਠ ਘਰ ਦੇ ਸਾਰੇ ਕੰਮ ਨਿਬੇੜ ਕੇ ਕਾਲਜ ਜਾਣ ਲਈ ਤਿਆਰ ਹੋ ਗਈ। ਜਗਪਾਲ ਉਹਨੂੰ ਕਾਲਜ ਛੱਡ ਕੇ ਆਇਆ। ਅਮਨ ਕਾਲਜ ਦੇ ਅੰਦਰ ਗਈ ਤਾਂ ਹਰਵੀਰ ਦੀ ਕਾਲ ਆ ਗਈ। ਹਰਵੀਰ: ਪਹੁੰਚ ਗਈ ਕਾਲਜ ਅਮਨ? ਅਮਨ: ਹਾਂਜੀ ਵੀਰੇ, ਸਤਿ ਸ੍ਰੀ ਅਕਾਲ। ਹਰਵੀਰ: ਸਤਿ ਸ੍ਰੀ ਅਕਾਲ, ਘਰ ਕਿੱਦਾਂ ਸਾਰੇ? ਅਮਨ: ਵਧੀਆ, ਠੀਕ ਐ ਸਾਰੇ। ਹਰਵੀਰ: ਅਮਨ, ਤੇਰਾ ਅੱਜ ਕਾਲਜ ਵਿੱਚ ਪਹਿਲਾ ਦਿਨ ਐ, ਇਸ ਲਈ ਤੈਨੂੰ ਫੋਨ ਕੀਤਾ। ਇੱਕ ਤੈਨੂੰ ਦੱਸਣਾ ਸੀ ਕਿ ਹਰਿੰਦਰ ਨਾਲ ਮੇਰੀ ਗੱਲ ਹੋ ਗਈ। ਅਮਨਦੀਪ: ਬਹੁਤ ਵਧੀਆ ਵੀਰੇ, ਜੇ ਤੁਸੀਂ ਨਾ ਫੋਨ ਕਰਦੇ ਫਿਰ ਮੈਂ ਤੁਹਾਡੇ ਨਾਲ ਨਾਰਾਜ਼ ਹੋ ਜਾਣਾ ਸੀ। ਅਮਨਦੀਪ ਤੇ ਹਰਵੀਰ ਬਹੁਤ ਟਾਈਮ ਗੱਲਾਂ ਕਰੀ ਗਏ। ਅਮਨ ਦੀ ਕਲਾਸ ਦਾ ਟਾਈਮ ਹੋ ਗਿਆ, ਉਹ ਕਲਾਸ ਲਾਉਣ ਚਲੀ ਗਈ। ਕਲਾਸ ਲਾ ਕੇ ਬਾਹਰ ਆਈ ਤਾਂ ਹਰਵੀਰ ਦਾ ਫਿਰ ਤੋਂ ਮੈਸੇਜ ਆਇਆ ਹੋਇਆ ਸੀ, ਅਮਨ, ਮੈਂ ਤੈਨੂੰ ਪੁੱਛਣਾ ਹੀ ਭੁੱਲ ਗਿਆ ਕਿ ਹਰਲੀਨ ਠੀਕ ਐ? ਉਹਦੇ ਨਾਲ ਤੇਰੀ ਗੱਲ ਹੋਈ ਸੀ? ਅਮਨ ਨੇ ਹਰਵੀਰ ਦੇ ਮੈਸੇਜ ਦਾ ਰਿਪਲਾਈ ਕਰ ਦਿੱਤਾ। ਅਮਨ: ਨਹੀਂ ਵੀਰੇ, ਮੇਰੀ ਗੱਲ ਨਹੀਂ ਹੁੰਦੀ, ਤੁਸੀਂ ਗੱਲ ਕਰ ਲਓ। ਨਹੀਂ, ਪ੍ਰੀਤੀ ਭਾਬੀ ਨੂੰ ਪੁੱਛ ਲਵੋ। ਹਰਵੀਰ ਨੇ ਉਸੇ ਵੇਲੇ ਫੋਨ ਕਰ ਲਿਆ। ਹਰਵੀਰ: ਭਾਬੀ ਤਾਂ ਹਰ ਗੱਲ ਮਜ਼ਾਕ ਨਾਲ ਕਰਦੇ ਨੇ, ਉਹਨਾਂ ਕਿੱਥੇ ਮੇਰੇ ਨਾਲ ਕੋਈ ਗੱਲ ਕਰਨੀ ਐ। ਪਰ ਤੂੰ ਕਿਉਂ ਨਹੀਂ ਹਰਲੀਨ ਨਾਲ ਗੱਲ ਕੀਤੀ? ਅਮਨ: ਕਾਲਜ ਤੋਂ ਬਾਅਦ ਵੀਰੇ ਅਸੀਂ ਇੱਕ ਦੂਜੇ ਨੂੰ ਮਿਲੀਆਂ ਹੀ ਨਹੀਂ, ਨਾ ਕਦੇ ਕੋਈ ਗੱਲ ਹੋਈ ਐ। ਹੁਣ ਤਾਂ ਮੈਂ ਵੈਸੇ ਹੀ ਦੂਰ ਰਹਿੰਦੀ ਆਂ ਤਾਂ ਕਿ ਤੁਹਾਡਾ ਰਿਸ਼ਤਾ ਸਿਰੇ ਚੜ੍ਹ ਜਾਏ। ਵਿਆਹ ਤੋਂ ਬਾਅਦ ਫਿਰ ਭਾਬੀ ਨਾਲ ਗੱਲਾਂ ਬਾਤਾਂ ਹੀ ਕਰਨੀਆਂ। ਹਰਵੀਰ: ਹਾਂ ਸੱਚ, ਮੈਂ ਤੈਨੂੰ ਪੁੱਛਣਾ ਹੀ ਭੁੱਲ ਗਿਆ ਸੀ, ਹਰਲੀਨ ਤੇਰੇ ਵਿਆਹ ਵੀ ਨਹੀਂ ਆਈ ਸੀ? ਅਮਨ: ਹਾਂਜੀ ਵੀਰੇ, ਵਿਆਹ ਤਾਂ ਹਫ਼ਤੇ ਵਿੱਚ ਹੀ ਹੋ ਗਿਆ। ਮੈਂ ਕਾਲਜ ਤੋਂ ਕੋਈ ਦੋਸਤ ਨਹੀਂ ਸੱਦਿਆ ਸੀ। ਹਰਵੀਰ ਨੂੰ ਬਹੁਤ ਅਜੀਬ ਲੱਗਿਆ ਕਿ ਹਰਲੀਨ ਤੇ ਅਮਨ ਵਿੱਚ ਤਾਂ ਇੰਨਾ ਪਿਆਰ ਸੀ, ਕਿਤੇ ਅਮਨ ਮੈਥੋਂ ਕੋਈ ਗੱਲ ਤਾਂ ਨਹੀਂ ਲੁਕੋ ਰਹੀ, ਪਰ ਉਹ ਚੁੱਪ ਰਿਹਾ। ਹਰਵੀਰ ਨਾਲ ਗੱਲ ਕਰਕੇ ਕਲਾਸਾਂ ਲਗਾ ਕੇ ਅਮਨ ਘਰ ਨੂੰ ਚਲੀ ਗਈ। ਘਰ ਆ ਕੇ ਰਾਤ ਦੀ ਰੋਟੀ ਦੀ ਤਿਆਰੀ ਕਰਕੇ ਫਿਰ ਪੜ੍ਹਨ ਬੈਠ ਗਈ। ਜਗਪਾਲ ਦਾ ਰੋਜ਼ ਦਾ ਇਹੀ ਸੀ ਕਿ ਉਹਨੇ ਹਸਪਤਾਲ ਵਿੱਚੋਂ ਰੋਜ਼ ਲੇਟ ਹੀ ਆਉਣਾ ਹੁੰਦਾ ਸੀ, ਪਰ ਹੁਣ ਓਨਾ ਟਾਈਮ ਅਮਨ ਬੈਠੀ ਪੜ੍ਹਦੀ ਰਹਿੰਦੀ ਸੀ ਤੇ ਜਗਪਾਲ ਦੇ ਆਏ ਤੋਂ ਫਿਰ ਦੋਵੇਂ ਇਕੱਠੇ ਰੋਟੀ ਖਾਂਦੇ। ਇਹ ਅਮਨ ਦੀ ਰੋਜ਼ ਦੀ ਰੂਟੀਨ ਹੋ ਗਈ ਸੀ ਕਿ ਘਰ ਦੇ ਕੰਮ-ਕਾਜ ਸੰਭਾਲਣੇ ਤੇ ਪੜ੍ਹਾਈ ਵੀ ਕਰਨੀ। ਐਵੇਂ ਹੀ ਚਾਰ ਮਹੀਨੇ ਬੀਤ ਗਏ। ਹਰਵੀਰ ਨੇ ਸਤੰਬਰ ਦੇ ਅਖੀਰਲੇ ਹਫ਼ਤੇ ਵਿੱਚ ਆਉਣਾ ਸੀ। ਪੰਦਰਾਂ ਦਸੰਬਰ ਦਾ ਉਸਦਾ ਵਿਆਹ ਰੱਖਿਆ ਸੀ। ਅਮਨ ਨੂੰ ਸਭ ਤੋਂ ਵੱਧ ਚਾਅ ਸੀ ਆਪਣੇ ਹਰਵੀਰ ਵੀਰੇ ਦੇ ਵਿਆਹ ਦਾ। ਦੋਵਾਂ ਭੈਣ-ਭਰਾਵਾਂ ਵਿੱਚ ਪਿਆਰ ਹੀ ਬਹੁਤ ਐ। ਦੋਵੇਂ ਹਰ ਗੱਲ ਸਾਂਝੀ ਕਰਦੇ ਇੱਕ ਦੂਜੇ ਨਾਲ। ਹਰਵੀਰ ਦੇ ਪੰਜਾਬ ਆਉਣ ਤੋਂ ਪਹਿਲਾਂ ਹਰਵਿੰਦਰ ਸਤੰਬਰ ਦੇ ਪਹਿਲੇ ਹਫ਼ਤੇ ਹੀ ਆਸਟ੍ਰੇਲੀਆ ਚਲਾ ਗਿਆ। ਹਰਵੀਰ ਉਹਨੂੰ ਏਅਰਪੋਰਟ ਤੋਂ ਘਰ ਲੈ ਗਿਆ ਤੇ ਆਪਣੇ ਕਮਰੇ ਵਿੱਚ ਹੀ ਹਰਵਿੰਦਰ ਨੂੰ ਰੱਖ ਲਿਆ। ਹਫ਼ਤੇ ਵਿੱਚ ਹੀ ਉਹਦੇ ਸਾਰੇ ਕੰਮ-ਕਾਜ ਕਰਵਾ ਕੇ ਤੇ ਉਹਨੂੰ ਸਭ ਕੁਝ ਸਮਝਾ ਦਿੱਤਾ, ਫਿਰ ਆਪ ਪੰਜਾਬ ਨੂੰ ਆ ਗਿਆ। ਹਰਵੀਰ ਦੇ ਘਰ ਆਉਂਦੇ ਸਾਰ ਹੀ ਵਿਆਹ ਦੀਆਂ ਤਿਆਰੀਆਂ ਜ਼ੋਰਾਂ-ਸ਼ੋਰਾਂ 'ਤੇ ਸ਼ੁਰੂ ਹੋ ਗਈਆਂ। ਸਰਬੀ ਨੇ ਸਾਰੀ ਖਰੀਦਦਾਰੀ ਅਮਨ ਤੇ ਰਮਨ ਨੂੰ ਨਾਲ ਲੈ ਕੇ ਕੀਤੀ। ਪ੍ਰੀਤੀ ਨੂੰ ਤਾਂ ਦਿਓਰ ਦੇ ਵਿਆਹ ਦਾ ਸਭ ਤੋਂ ਵੱਧ ਚਾਅ ਸੀ। ਉਹਦੇ ਤਾਂ ਧਰਤੀ 'ਤੇ ਪੈਰ ਹੀ ਨਹੀਂ ਲੱਗਦੇ ਸੀ। ਪ੍ਰੀਤੀ ਨੇ ਹਰਲੀਨ ਨੂੰ ਅੱਜ ਸ਼ਾਪਿੰਗ ਲਈ ਸ਼ਹਿਰ ਸੱਦਿਆ ਹੋਇਆ ਸੀ। ਉਹ ਆਪਣੇ ਵੀਰੇ ਤੇ ਭਾਬੀ ਨਾਲ ਆ ਗਈ। ਇੱਧਰੋਂ ਅਮਨ ਤੇ ਰਮਨ ਤੋਂ ਬਗੈਰ ਬਾਕੀ ਸਾਰਾ ਪਰਿਵਾਰ ਸ਼ਹਿਰ ਗਿਆ ਸੀ। ਸਰਬੀ ਹੁਣਾਂ ਨੇ ਹਰਲੀਨ ਦੀ ਪਸੰਦ ਦੀ ਸਾਰੀ ਖਰੀਦਦਾਰੀ ਕਰਵਾ ਦਿੱਤੀ। ਹਰਲੀਨ ਹੈਰਾਨ ਸੀ ਕਿ ਅਮਨ ਅੱਜ ਵੀ ਨਹੀਂ ਆਈ। ਅੱਜ ਪਹਿਲੀ ਵਾਰ ਹਰਵੀਰ ਤੇ ਹਰਲੀਨ ਮਿਲੇ ਸੀ। ਹਰਲੀਨ ਨੂੰ ਕਾਹਲੀ ਲੱਗੀ ਸੀ ਕਿ ਉਹ ਹਰਵੀਰ ਤੋਂ ਅਮਨ ਬਾਰੇ ਪੁੱਛੇ। ਹਰਵੀਰ ਨੂੰ ਵੀ ਮਹਿਸੂਸ ਹੁੰਦਾ ਸੀ ਕਿ ਸ਼ਾਇਦ ਹਰਲੀਨ ਕੋਈ ਗੱਲ ਕਰਨਾ ਚਾਹੁੰਦੀ ਐ। ਹਰਵੀਰ ਹਰਲੀਨ ਨੂੰ ਇਸ਼ਾਰੇ ਨਾਲ ਪਾਸੇ ਲਿਜਾ ਕੇ ਪੁੱਛਦਾ, ਹਰਲੀਨ ਕੀ ਸੋਚਣ ਲੱਗੀ ਏਂ? ਜੇ ਕੋਈ ਚੀਜ਼ ਨਹੀਂ ਪਸੰਦ ਤਾਂ ਬਦਲ ਲਵਾਂਗੇ। ਹਰਲੀਨ: ਨਹੀਂ ਨਹੀਂ, ਮੈਂ ਤਾਂ ਅਮਨ ਬਾਰੇ ਸੋਚਦੀ ਸੀ। ਉਹ ਮੇਰੇ ਨਾਲ ਇੰਨੀ ਨਾਰਾਜ਼ ਐ ਕਿ ਅੱਜ ਵੀ ਨਹੀਂ ਆਈ। ਹਰਵੀਰ: ਨਹੀਂ, ਨਾਰਾਜ਼ ਕਿਉਂ ਹੋਣਾ, ਉਹ ਕਾਲਜ ਜਾਣ ਲੱਗ ਗਈ, ਵਿਆਹ ਵਿੱਚ ਵੀ ਛੁੱਟੀਆਂ ਹੋਣੀਆਂ ਨੇ, ਫਿਰ ਅਮਨ ਨੂੰ ਇਹ ਵੀ ਐ ਕਿ ਵਿਆਹ ਤੋਂ ਪਹਿਲਾਂ ਕੋਈ ਪ੍ਰੋਬਲਮ ਨਾ ਹੋ ਜਾਵੇ। ਹਰਲੀਨ: ਅਮਨ ਨੇ ਮੇਰੇ ਕਿਸੇ ਮੈਸੇਜ ਦਾ ਜਵਾਬ ਵੀ ਨਹੀਂ ਦਿੱਤਾ।
ਹਰਵੀਰ: ਕੋਈ ਨੀ, ਟਾਈਮ ਨੀ ਲੱਗਿਆ ਹੋਣਾ। ਉਸ ਤੋਂ ਬਾਅਦ ਹਰਲੀਨ ਹੁਣੀਂ ਪਿੰਡ ਨੂੰ ਚਲੇ ਗਏ। ਹਰਲੀਨ ਤੇ ਹਰਵੀਰ ਦੇ ਵਿਆਹ ਦੀਆਂ ਸਾਰੀਆਂ ਤਿਆਰੀਆਂ ਹੋ ਗਈਆਂ। ਦੋਵੇਂ ਪਾਸੇ ਕੜਾਹੀ ਚੜ੍ਹਾਈ ਗਈ। ਸਰਬੀ ਦੇ ਘਰ ਤਾਂ ਅੱਜ ਬਹੁਤ ਚਹਿਲ-ਪਹਿਲ ਸੀ। ਚਰਨਜੀਤ ਇੱਕ ਦਿਨ ਪਹਿਲਾਂ ਹੀ ਆ ਗਈ। ਅਮਨ ਤੇ ਜਗਪਾਲ ਨੇ ਕਾਲਜ ਤੋਂ ਬਾਅਦ, ਸਤਨਾਮ, ਰਮਨ ਤੇ ਦਵਿੰਦਰ ਨੇ ਡਿਊਟੀ ਤੋਂ ਬਾਅਦ ਆਉਣਾ ਸੀ। ਸਾਰੇ ਜਣੇ ਸ਼ਾਮ ਨੂੰ ਪੰਜ ਵਜੇ ਤੱਕ ਹਰਵੀਰ ਦੇ ਵਿਆਹ ਵਿੱਚ ਪਹੁੰਚ ਗਏ। ਸਭ ਨੇ ਆਪੋ-ਆਪਣੀਆਂ ਜ਼ਿੰਮੇਵਾਰੀਆਂ ਸੰਭਾਲ ਲਈਆਂ। ਅਗਲੇ ਦਿਨ ਹਲਦੀ ਤੇ ਸ਼ਾਮ ਨੂੰ ਜਾਗੋ ਦਾ ਪ੍ਰੋਗਰਾਮ ਸੀ। ਹਰਵੀਰ ਦੇ ਨਾਨਕੇ ਤਾਂ ਦੋ ਦਿਨਾਂ ਦੇ ਪਹਿਲਾਂ ਹੀ ਵਿਆਹ ਦੇ ਕੰਮ-ਕਾਜ ਕਰਵਾਉਣ ਲੱਗੇ ਹੋਏ ਸੀ। ਵਟਣੇ ਤੋਂ ਪਹਿਲਾਂ ਸਤਨਾਮ ਦੇ ਚਾਚਾ ਜੀ ਦਾ ਪਰਿਵਾਰ ਵੀ ਆ ਗਿਆ। ਸਰਬੀ ਨੇ ਆਪਣੇ ਵੀਰ ਸਤਨਾਮ ਤੇ ਉਹਦੇ ਪਰਿਵਾਰ ਨੂੰ ਨਾਲ ਖੜ੍ਹਾ ਕੇ ਸ਼ਗਨ ਵਿਹਾਰ ਨਾਲ ਨਾਨਕਿਆਂ ਨੂੰ ਅੰਦਰ ਲੈ ਕੇ ਆਈ। ਹਰਵੀਰ ਨੂੰ ਵਟਣਾ ਲਾਇਆ ਗਿਆ। ਰਮਨ ਨੇ ਤਾਂ ਜ਼ਿਆਦਾ ਭੱਜ-ਦੌੜ ਨਹੀਂ ਕੀਤੀ, ਪਰ ਅਮਨ ਤੇ ਦਵਿੰਦਰ ਤੇ ਜਗਪਾਲ ਗੁਰਵੀਰ ਤੇ ਪ੍ਰੀਤੀ ਨਾਲ ਵਿਆਹ ਦੇ ਸਾਰੇ ਕੰਮ ਕਰਵਾ ਰਹੇ ਸੀ। ਚਰਨਜੀਤ, ਸਤਨਾਮ ਤੇ ਸਰਬੀ, ਤਰਸੇਮ ਚਾਰੇ ਬਹੁਤ ਖੁਸ਼ ਸਨ ਕਿ ਜਗਪਾਲ ਤੇ ਦਵਿੰਦਰ ਬਹੁਤ ਵਧੀਆ ਨੇ। ਉਹਨਾਂ ਵਿੱਚ ਜਵਾਈਆਂ ਵਾਲੀ ਕੋਈ ਆਕੜ ਨਹੀਂ ਸੀ। ਚਾਰੇ ਪਾਸੇ ਮਾਹੌਲ ਬਹੁਤ ਖੁਸ਼ੀਆਂ ਭਰਿਆ ਸੀ। ਅਮਨ ਤੇ ਰਮਨ ਨੇ ਰਾਤ ਨੂੰ ਜਾਗੋ ਦੀ ਸਾਰੀ ਤਿਆਰੀ ਕਰ ਲਈ। ਸਰਬੀ ਤੇ ਤਰਸੇਮ ਨੇ ਬਹੁਤ ਚਾਅ ਨਾਲ ਚਰਨਜੀਤ ਨੂੰ ਜਾਗੋ ਚੁਕਾਈ। ਚਰਨਜੀਤ ਨੇ ਇਸ ਵਾਰ ਹੌਲੀ-ਹੌਲੀ ਗੇੜਾ ਦਿੱਤਾ, ਪਰ ਅਮਨ ਨੇ ਆਪਣੀਆਂ ਚਾਚੀਆਂ ਨਾਲ ਰਲ ਕੇ ਜਾਗੋ 'ਤੇ ਗਿੱਧੇ ਵਿੱਚ ਧਮਾਲਾਂ ਪਾ ਦਿੱਤੀਆਂ। ਪ੍ਰੀਤੀ ਦੇ ਦਾਦਕਿਆਂ ਵੱਲੋਂ ਨਾਨਕਿਆਂ ਨੂੰ ਖੂਬ ਸਿੱਠਣੀਆਂ ਦਿੱਤੀਆਂ। ਗੁਰਵੀਰ ਨੇ ਬਾਅਦ ਵਿੱਚ ਡੀਜੇ ਚਾਲੂ ਕਰਵਾ ਦਿੱਤਾ। ਸਾਰੇ ਜਣੇ ਡੀਜੇ 'ਤੇ ਨੱਚਣ ਲੱਗੇ। ਰਾਤ ਦੇ ਗਿਆਰਾਂ ਵਜੇ ਤੱਕ ਡੀਜੇ ਬੰਦ ਕਰ ਦਿੱਤੇ ਤੇ ਸਾਰੇ ਜਣੇ ਸੌਣ ਲਈ ਆਪੋ-ਆਪਣੀ ਜਗ੍ਹਾ ਲੱਭਣ ਲੱਗੇ। ਅਗਲੇ ਦਿਨ ਸਵੇਰੇ ਚਰਨਜੀਤ ਹੁਣਾਂ ਨੇ ਉੱਠ ਕੇ ਪਹਿਲਾਂ ਹਰਵੀਰ ਨੂੰ ਜਗਾਇਆ ਤੇ ਨਹਾਈ-ਧੋਈ ਕਰਵਾਈ। ਸਤਨਾਮ ਤੇ ਚਰਨਜੀਤ ਨੇ ਸਾਰੇ ਸ਼ਗਨ ਵਿਹਾਰ ਕੀਤੇ ਤੇ ਹਰਵੀਰ ਤਿਆਰ ਹੋਣ ਲੱਗ ਗਿਆ। ਉਦੋਂ ਤੱਕ ਅਮਨ ਤੇ ਰਮਨ ਵੀ ਤਿਆਰ ਹੋ ਗਈਆਂ। ਹਰਵੀਰ ਨੂੰ ਕੁਰਸੀ 'ਤੇ ਬਿਠਾ ਕੇ ਰਮਨ ਹੁਣਾਂ ਨੇ ਰਲ ਕੇ ਸਿਹਰਾ ਬੰਧਾਈ ਦੀ ਰਸਮ ਕੀਤੀ। ਫਿਰ ਸਰਬੀ ਨੇ ਹਰਵੀਰ ਦਾ ਮੂੰਹ ਮਿੱਠਾ ਕਰਵਾ ਕੇ ਸਲਾਮੀ ਦੀ ਰਸਮ ਸ਼ੁਰੂ ਕੀਤੀ। ਸਰਬੀ ਦੇ ਸ਼ਗਨ ਪਾਉਣ ਤੋਂ ਬਾਅਦ ਨਾਨਕਿਆਂ-ਦਾਦਕਿਆਂ ਨੇ ਹਰਵੀਰ ਨੂੰ ਸ਼ਗਨ ਪਾਇਆ। ਦਸ ਵਜੇ ਤੱਕ ਬਰਾਤ ਆਪਣੀ ਮੰਜ਼ਿਲ ਵੱਲ ਰਵਾਨਾ ਹੋ ਗਈ। ਸਾਢੇ ਦਸ ਵਜੇ ਤੱਕ ਬਰਾਤ ਪੈਲਸ ਪਹੁੰਚ ਗਈ। ਬਰਾਤ ਦਾ ਸਵਾਗਤ ਕਰਨ ਤੋਂ ਬਾਅਦ ਮਿਲਣੀ ਦੀ ਰਸਮ ਕੀਤੀ ਗਈ। ਚਾਹ ਪਾਣੀ ਪੀਣ ਤੋਂ ਬਾਅਦ ਦੋਵੇਂ ਪਰਿਵਾਰ ਆਨੰਦ ਕਾਰਜ ਲਈ ਹਰਵੀਰ ਦੇ ਸਹੁਰੇ ਪਿੰਡ ਵਾਲੇ ਗੁਰਦੁਆਰਾ ਸਾਹਿਬ ਚਲੇ ਗਏ। ਬਾਰਾਂ ਵਜੇ ਤੱਕ ਆਨੰਦ ਕਾਰਜ ਦੀ ਰਸਮ ਦੀ ਸਮਾਪਤੀ ਹੋ ਗਈ। ਫਿਰ ਉਸ ਤੋਂ ਬਾਅਦ ਸੁਭਾਗ ਜੋੜੀ ਬੈਂਡ ਬਾਜੇ ਨਾਲ ਪੈਲਸ ਵਿੱਚ ਦਾਖਲ ਹੋਈ। ਹਰਵੀਰ ਤੇ ਹਰਲੀਨ ਦੀ ਜੋੜੀ ਬਹੁਤ ਸੋਹਣੀ ਲੱਗਦੀ ਸੀ। ਦੋਵਾਂ ਨੂੰ ਵਾਰਨਿਆਂ ਦੀ ਰਸਮ ਲਈ ਸਟੇਜ 'ਤੇ ਲਿਜਾਇਆ ਗਿਆ। ਦੋਵਾਂ ਪਰਿਵਾਰਾਂ ਦੇ ਸ਼ਗਨ ਕਰਨ ਤੋਂ ਬਾਅਦ ਸਾਰੇ ਰਿਸ਼ਤੇਦਾਰ ਤੇ ਦੋਸਤ ਮਿੱਤਰ ਵਾਰਨੇ ਕਰਨ ਲੱਗੇ। ਨਾਲ ਇੱਕ ਪਾਸੇ ਰੋਟੀ ਲੱਗੀ ਹੋਈ ਸੀ। ਹਰਵੀਰ ਦੇ ਦੋਸਤ ਤੇ ਹੋਰ ਸਾਰੇ ਮੁੰਡੇ ਸਟੇਜ ਦੇ ਸਾਹਮਣੇ ਨੱਚਣ ਲੱਗੇ ਹੋਏ ਸੀ। ਫਿਰ ਸਭ ਨੇ ਰੋਟੀ ਖਾਧੀ ਤੇ ਚਾਰ ਵਜੇ ਤੱਕ ਹਰਲੀਨ ਦੀ ਵਿਦਾਈ ਕੀਤੀ ਗਈ। ਸਰਬਜੀਤ ਤੇ ਚਰਨਜੀਤ ਕੁਝ ਸਮਾਂ ਪਹਿਲਾਂ ਹੀ ਘਰ ਆ ਗਈਆਂ। ਉਹਨਾਂ ਆ ਕੇ ਨਵੀਂ ਵਹੁਟੀ ਦੇ ਸਵਾਗਤ ਦੀ ਤਿਆਰੀ ਕਰ ਲਈ। ਪੰਜ ਵਜੇ ਸਾਰੀ ਬਰਾਤ ਘਰ ਆ ਗਈ। ਰਮਨ ਤੇ ਅਮਨ ਹੁਣੀਂ ਪਹਿਲਾਂ ਹੀ ਗੱਡੀ ਵਿੱਚੋਂ ਨਿਕਲ ਕੇ ਗੇਟ ਰੋਕ ਕੇ ਖੜ੍ਹ ਗਈਆਂ। ਪ੍ਰੀਤੀ ਨੇ ਵੀ ਨਵੀਂ ਵਹੁਟੀ ਹਰਲੀਨ ਨੂੰ ਕਾਰ ਵਿੱਚੋਂ ਸ਼ਗਨ ਦੇ ਕੇ ਉਤਾਰਿਆ। ਹਰਵੀਰ ਨੇ ਆਪਣੀਆਂ ਭੈਣਾਂ ਨੂੰ ਸ਼ਗਨ ਦਿੱਤਾ। ਹਰਲੀਨ ਤੇ ਹਰਵੀਰ ਨਾਲ ਸ਼ਗਨਾਂ ਨਾਲ ਆਪਣੇ ਸਹੁਰੇ ਘਰ ਅੰਦਰ ਪ੍ਰਵੇਸ਼ ਕੀਤਾ। ਸਰਬੀ ਨੇ ਸੁਭਾਗ ਜੋੜੀ ਤੋਂ ਪਾਣੀ ਵਾਰ ਕੇ ਪੀਤਾ। ਜੋੜੀ ਨੂੰ ਕਮਰੇ ਵਿੱਚ ਬਿਠਾ ਕੇ ਹੋਰ ਸਾਰੇ ਸ਼ਗਨ ਵਿਹਾਰ ਕੀਤੇ ਗਏ। ਚਰਨਜੀਤ ਤੇ ਸਰਬੀ ਤਾਂ ਖੁਸ਼ੀ-ਖੁਸ਼ੀ ਸਾਰੇ ਲਾਗੀਆਂ ਨੂੰ ਵਧਾਈਆਂ ਦੇਣ ਲੱਗੀਆਂ ਹੋਈਆਂ ਸੀ। ਸਰਬੀ ਤੇ ਤਰਸੇਮ ਬਾਅਦ ਵਿੱਚ ਰਿਸ਼ਤੇਦਾਰਾਂ ਦੀ ਵਿਦਾਈ ਵਿੱਚ ਬਿਜ਼ੀ ਸੀ। ਕਈ ਰਿਸ਼ਤੇਦਾਰ ਵਾਪਸ ਚੱਲੇ ਸੀ। ਪ੍ਰੀਤੀ ਤੇ ਅਮਨ ਨਵੀਂ ਵਹੁਟੀ ਨੂੰ ਚਾਹ ਪਾਣੀ ਪਿਲਾਉਣ ਵਿੱਚ ਵਿਅਸਤ ਸੀ। ਹਰਲੀਨ ਨੂੰ ਵਧੀਆ ਲੱਗਦਾ ਸੀ ਕਿ ਅਮਨ ਬਹੁਤ ਖੁਸ਼ ਐ, ਸਭ ਕੰਮ ਕਾਜ ਕਰਦੀ ਐ, ਭੱਜੀ ਫਿਰਦੀ ਐ। ਇੱਕ ਗੱਲ ਹੀ ਹਰਲੀਨ ਨੂੰ ਸਮਝ ਨਹੀਂ ਆਉਂਦੀ ਸੀ ਕਿ ਅਮਨ ਉਹਨੂੰ ਭਾਬੀ ਕਿਉਂ ਕਹਿੰਦੀ ਐ, ਮੇਰਾ ਨਾਮ ਕਿਉਂ ਨਹੀਂ ਲੈਂਦੀ, ਅਸੀਂ ਦੋਵੇਂ ਤਾਂ ਸਹੇਲੀਆਂ। ਹਰਲੀਨ ਬੈਠੀ ਸੋਚਦੀ ਸੀ ਕਿ ਰਮਨ ਆ ਕੇ ਉਹਦੇ ਨਾਲ ਗੱਲਾਂ ਬਾਤਾਂ ਕਰਨ ਲੱਗੀ। ਰਮਨ: ਭਾਬੀ ਜੀ, ਕਿਵੇਂ ਲੱਗਿਆ ਤੁਹਾਨੂੰ ਆਪਣਾ ਸਹੁਰਾ ਪਰਿਵਾਰ? ਹਰਲੀਨ: ਬਹੁਤ ਵਧੀਆ ਭੈਣੇ, ਸਾਰੇ ਬਹੁਤ ਵਧੀਆ ਨੇ। ਰਮਨ: ਭਾਬੀ ਦੇਖਣਾ, ਤੁਹਾਡਾ ਬਹੁਤ ਛੇਤੀ ਦਿਲ ਲੱਗ ਜਾਣਾ ਆਪਣੇ ਸਹੁਰੇ ਘਰ, ਪ੍ਰੀਤੀ ਭਾਬੀ ਦਾ ਸੁਭਾਅ ਵੀ ਬਹੁਤ ਵਧੀਆ। ਐਵੇਂ ਹੀ ਗੱਲਾਂ ਕਰਦੇ ਕਰਦੇ ਰਮਨ ਉੱਠ ਕੇ ਚਲੀ ਗਈ। ਦਸੰਬਰ ਦਾ ਮਹੀਨਾ ਸੀ, ਹਨੇਰਾ ਵੀ ਜਲਦੀ ਹੋ ਗਿਆ ਤੇ ਰਾਤ ਦੀ ਰੋਟੀ ਦੀ ਤਿਆਰੀ ਹੋਣ ਲੱਗੀ। ਸਾਰੇ ਰੋਟੀ ਖਾ ਕੇ ਨੱਚ ਟੱਪ ਕੇ ਸੌਣ ਚਲੇ ਗਏ। ਅਗਲੇ ਦਿਨ ਹਰਲੀਨ ਨੇ ਆਪਣੇ ਪੇਕੇ ਫੇਰਾ ਪਾਉਣ ਜਾਣਾ ਸੀ। ਸਵੇਰੇ ਸਰਬੀ ਹੁਣਾਂ ਹਰਲੀਨ ਨਾਲ ਜਾਣ ਦੀਆਂ ਤਿਆਰੀਆਂ ਕਰਨ ਲੱਗੇ। ਕਿਉਂਕਿ ਮਿਲਣੀ ਦੀ ਰਸਮ ਕਰਨ ਹਰਲੀਨ ਦੇ ਪੇਕੇ ਪਰਿਵਾਰ ਵੱਲੋਂ ਅੱਜ ਸਭ ਨੂੰ ਬੁਲਾਇਆ ਗਿਆ ਸੀ। ਸਰਬੀ ਤੇ ਤਰਸੇਮ ਦੇ ਸਾਰੇ ਨੇੜੇ ਦੇ ਰਿਸ਼ਤੇਦਾਰ ਤੇ ਪਰਿਵਾਰ ਵਾਲੇ ਹਰਲੀਨ ਦੇ ਪੇਕੇ ਫੇਰੇ ਪਾਉਣ ਚਲੇ ਗਏ। ਮਗਰੋਂ ਦਵਿੰਦਰ ਤੇ ਰਮਨ ਆਪੋ ਆਪਣੀ ਡਿਊਟੀ 'ਤੇ ਚਲੇ ਗਏ ਤੇ ਥੋੜ੍ਹੀ ਦੇਰ ਬਾਅਦ ਜਗਪਾਲ ਵੀ ਹਸਪਤਾਲ ਆ ਗਿਆ। ਸ਼ਾਮ ਨੂੰ ਸਰਬੀ ਹੁਣਾਂ ਦੇ ਵਾਪਸ ਆਇਆਂ ਤੋਂ ਅਮਨ ਸਾਰਿਆਂ ਨੂੰ ਮਿਲਣ ਤੋਂ ਬਾਅਦ ਬਹੁਤ ਪਿਆਰ ਨਾਲ ਹਰਲੀਨ ਨੂੰ ਵੀ ਮਿਲਣ ਗਈ ਤਾਂ ਹਰਲੀਨ ਨੇ ਉਹਨੂੰ ਰੋਕ ਕੇ ਪੁੱਛਿਆ ਕਿ ਅਮਨ, ਤੂੰ ਮੇਰੇ ਨਾਲ ਹਾਲੇ ਵੀ ਨਾਰਾਜ਼ ਐਂ?
ਅਮਨ: ਲੈ ਭਾਬੀ, ਮੈਂ ਕਿਉਂ ਤੁਹਾਡੇ ਨਾਲ ਨਾਰਾਜ਼ ਹੋਣਾ। ਹਰਲੀਨ: ਫੇਰ ਤੂੰ ਮੈਥੋਂ ਦੂਰ-ਦੂਰ ਕਿਉਂ ਫਿਰਦੀ ਐਂ? ਮੇਰਾ ਨਾਮ ਕਿਉਂ ਨਹੀਂ ਲੈਂਦੀ? ਆਪਾਂ ਤਾਂ ਸਹੇਲੀਆਂ ਦੋਵੇਂ। ਅਮਨ: ਹਰਵੀਰ ਵੀਰਾ ਮੈਥੋਂ ਵੱਡਾ, ਫਿਰ ਮੈਂ ਭਾਬੀ ਹੀ ਕਹੂੰਗੀ। ਰਹੀ ਦੂਰ-ਦੂਰ ਫਿਰਨ ਦੀ ਗੱਲ, ਤਾਂ ਮੈਂ ਵਿਆਹ ਦੇ ਕੰਮ-ਕਾਜ ਕਰਵਾਉਂਦੀ ਫਿਰਦੀ ਸੀ। ਰਮਨ ਤੋਂ ਜ਼ਿਆਦਾ ਕੰਮ ਨਹੀਂ ਹੁੰਦਾ ਹੁਣ। ਫਿਰ ਭੂਆ ਜੀ ਤੇ ਭਾਬੀ ਨਾਲ ਵੀ ਕੰਮ ਕਰਵਾਉਣਾ ਸੀ। ਉਸ ਤੋਂ ਬਾਅਦ ਸਤਨਾਮ ਨੇ ਅਮਨ ਨੂੰ ਉਸਦੇ ਸਹੁਰੇ ਘਰ ਛੱਡ ਦਿੱਤਾ। ਅਮਨ ਅਗਲੇ ਦਿਨ ਤੋਂ ਕਾਲਜ ਜਾਣ ਲੱਗ ਗਈ। ਉਹਦਾ ਹੁਣ ਸਿਰਫ ਪੜ੍ਹਾਈ ਵੱਲ ਧਿਆਨ ਸੀ, ਕਿਉਂਕਿ ਮਾਰਚ ਵਿੱਚ ਉਹਦੇ ਪੇਪਰ ਸ਼ੁਰੂ ਹੋਣੇ ਸੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਅਗਲੇ ਭਾਗ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।